ਹਰਮੀਤ ਸਿੰਘ ਕੌਣ ਜਿੱਤਿਆ ਜੀ?
ਜਿੰਦਾਬਾਦ। ਹਰਮੀਤ ਸਿੰਘ
ਸੰਧੂ। ਕੌਣ ਜਿੱਤਿਆ ਜੀ?
ਹਰਮੀਤ ਸਿੰਘ ਸੰਧੂ।
ਕੌਣ ਜਿੱਤਿਆ ਜੀ?
ਹਰਮੀਤ ਸਿੰਘ ਸੰਧੂ। ਤਰਨਤਾਰਨ 'ਚ ਖਰਾਬ ਕਰ ਰਹੇ ਆ ਤੇ ਆਪਣੀ ਪਾਰਟੀ ਦਾ ਸੁਧਾਰ ਕੀਤਾ ਜਾਵੇ ਜੀ।
ਵਾਹ ਵਾਹ। ਮੈਂ ਖਾਸ ਬੀਜੇਪੀ ਦੇ ਕਹਿਣਾ ਚਾਹੁੰਦਾ ਵਾਂ, ਬੀਜੇਪੀ ਨੇ ਜਿਹੜੇ ਤਰਨਤਾਰਨ ਜਿਹੜੇ ਪੁਰਾਣੇ ਬੰਦੇ ਸੀ, ਉਹਨਾਂ ਨੂੰ ਛੱਡ ਕੇ ਨਵੇਂ ਬੰਦਿਆਂ ਨੂੰ ਨਾਲ ਅੱਗੇ ਨਿਕਲਾਇਆ ਵਾ। ਉਹਨਾਂ ਕਰਕੇ ਬੀਜੇਪੀ ਵਾਲੇ ਬਹੁਤ ਡਾਊਨ ਜਾ ਰਹੀ ਤਰਨਤਾਰਨ ਦੇ ਵਿੱਚ। ਮੈਂ ਬੀਜੇਪੀ ਅੱਗੇ ਬੇਨਤੀ ਕਰਦਾ ਵਾਂ ਕਿ ਤਰਨਤਾਰਨ ਦੇ ਬੰਦੇ ਜਿਹੜੇ ਚੁਣਨੇ ਆ ਨਾ, ਉਹਨਾਂ ਨੂੰ ਹਿੰਦੂ ਸਿੱਖ ਕਰਕੇ ਨਾ ਚੁਣੋ, ਮੁਸਲਮਾਨ ਕਰਕੇ ਨਾ ਚੁਣੋ, ਉਹਨਾਂ ਨੂੰ ਜਦੋਂ ਆਪਣੀ ਵੋਟ ਕਰਕੇ ਚੁਣੋ।
ਚਲੋ, ਸਰਦਾਰ ਹਰਮੀਤ ਸਿੰਘ ਸੰਧੂ।
ਇਸ ਕਰ ਹਰਮੀਤ ਸਿੰਘ ਸੰਧੂ ਨੂੰ ਲੋਕਾਂ ਨੂੰ ਇਸ ਚਾਅ ਚੜ੍ਹ ਗਿਆ ਵਾ, ਹਰਮੀਤ ਸਿੰਘ ਸੰਧੂ ਜਿੱਤਿਆ ਵਾ ਔਰ ਇਹ ਬਕਾਇਦਾ ਚੌਥੀ ਵਾਰ ਜਿੱਤਿਆ ਹਰਮੀਤ ਸਿੰਘ ਸੰਧੂ। ਇਹ ਹਰਮੀਤ ਸਿੰਘ ਸੰਧੂ ਨੇ ਲੋਕਾਂ ਦੇ ਕੰਮ ਕਰਨੇ ਨੇ। ਹਰਮੀਤ ਸਿੰਘ ਸੰਧੂ ਨਹੀਂ ਜਿੱਤਿਆ, ਇਹ ਲੋਕ ਜਿੱਤੇ ਨੇ।
ਇਹ ਤੁਸੀਂ ਕੀ ਸਮਝਦੇ ਕਿ ਇਹਨਾਂ ਦੇ ਮੂੰਹ ਨੂੰ ਵੋਟ ਪਈ ਆ ਜਾਂ ਪਾਰਟੀ ਦੇ ਮੂੰਹ ਨੂੰ ਵੋਟ ਪਈ ਆ?
ਹਰਮੀਤ ਸਿੰਘ ਦੇ ਮੂੰਹ ਨੂੰ ਵੋਟ ਪਈ ਆ, ਪਾਰਟੀ ਨੂੰ ਵੀ ਵੋਟ ਪਈ ਆ। ਹਰਮੀਤ ਸਿੰਘ ਦੇ ਮੂੰਹ ਨੂੰ ਬਾਹਰ ਕੇ ਪਈ ਆ ਤੇ ਹਰਮੀਤ ਸਿੰਘ ਲੋਕਾਂ ਨਾਲ ਪਿਆਰ ਕਰਦਾ।
ਦੇਖੋ, ਇੰਨਾ ਮੁਕਾਬਲਾ ਹੋਣ ਦੇ ਬਾਵਜੂਦ ਇਹਨੇ ਦੇਖੋ ਸੈਂਟਰ ਦੇ ਮਿਨਿਸਟਰ ਤੱਕ ਹਰ ਪਾਸਿਓਂ ਆ ਕੇ ਬਹਿ ਗਏ ਜੀ। ਉਹਦੇ ਬਾਵਜੂਦ ਬੜੀ ਸ਼ਾਨ ਦੇ ਨਾਲ ਜਿੱਤ ਹੋਈ ਆ। 12,000 ਜਿੱਤ ਜਿਹੜੀ ਆ, 12,500 ਜਿੱਤ ਕੋਈ ਆਮ ਜਿੱਤ ਨਹੀਂ ਹੈਗੀ ਔਰ ਬੜੀ ਸ਼ਾਨ ਦੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਔਰ ਆਮ ਆਦਮੀ ਪਾਰਟੀ ਜਿੱਤੀ ਆ ਜੀ। ਧੰਨਵਾਦ ਜੀ।
ਇਸ ਟਾਈਮ ਹਾਲੇ ਜਿੱਤਣ ਤੋਂ ਬਾਅਦ ਮੱਥਾ ਟੇਕਣ ਗਏ ਕਿ ਨਹੀਂ ਅਜੇ?
ਨਹੀਂ, ਬਸ ਆ ਰਹੇ, ਉਹਨਾਂ ਦੀ ਵੇਟ ਕਰ ਰਹੇ।
ਤਰਨ ਤਾਰਨ ਦੇ ਵਿੱਚ ਜਿਹੜੀਆਂ ਵਾਰਡਾਂ ਨੇ, ਜਿਹੜੀਆਂ ਵਾਰਡਾਂ 20 ਵਾਰਡ, 7, 8, 9, 10 ਵਾਰਡ, ਜਿੰਨੀਆਂ ਵਾਰਡਾਂ ਦੀ ਮਿਹਨਤ ਕੀਤੀ ਹੈ ਨਾ, ਹਰਮੀਤ ਸਿੰਘ ਦੇ ਬੰਦਿਆਂ ਨੇ ਮਿਹਨਤ ਬਹੁਤ ਕੀਤੀ ਆ। ਔਰ ਇਸ ਕਰਕੇ ਉਹਨਾਂ ਦਾ ਜਿਹੜਾ ਜਿੱਤ ਆ ਨਾ ਜਿਹੜੀ, ਉਹਨਾਂ ਸਿਰ ਤੇ ਸਿਹਰਾ ਵਾ, ਜਿਨ੍ਹਾਂ ਲੋਕਾਂ ਨੇ ਵਾਰਡਾਂ ਵਿੱਚ ਲੋਕਾਂ ਨੇ ਮਿਹਨਤ ਕੀਤੀ ਆ ਔਰ ਤਰਨ ਤਾਰਨ ਤੇ ਹਰਮੀਤ ਸਿੰਘ ਨੂੰ ਜਿਤਾਇਆ ਵਾ।
Very good.
ਹਾਂ, ਬੱਲੇ ਬੱਲੇ ਹੋ ਗਈ ਆ।
ਸਰਦਾਰ ਹਰਮੀਤ ਸਿੰਘ।
ਆਓ ਜੀ, ਆਓ।
ਇੱਧਰ ਨਾਰੇ। ਇੱਕ ਲੁਧਿਆਣਾ ਕੇ ਨੀਟੂ ਸ਼ਟਰਾਂ ਵਾਲਾ ਹਲਕੇ ਤੋਂ ਉਹਨੂੰ ਵੋਟ ਜ਼ਿਆਦਾ ਪੈ ਗਈ ਬੀਜੇਪੀ ਨਾਲੋਂ। ਲੇਕਿਨ ਬੀਜੇਪੀ ਇੱਕ ਇਹੋ ਜਿਹੀ ਸੈਕਸ ਪਾਰਟੀ ਆ ਜਿਹਨੂੰ ਵੋਟ ਬਹੁਤ ਜ਼ਿਆਦਾ ਪੈਣੀ ਸੀ, ਪਰ ਉਹਨਾਂ ਦੇ ਵਰਕਰਾਂ ਕਰਕੇ, ਉਹਨਾਂ ਦੇ ਬੰਦਿਆਂ ਕਰਕੇ ਵੋਟ ਨਹੀਂ ਪਈ। ਪਹਿਲਾਂ 9000, ਜਦੋਂ ਅਕਾਲੀ ਦਲ ਨਾਲ ਰਲ ਕੇ ਲੜਦੇ ਪਏ ਸੀ ਤਾਂ 9000 ਵੋਟ ਮਿਲੀ ਸੀ ਤੇ ਉਹ ਹੁਣ ਆ ਕੇ 5000 ਵੋਟ ਮਿਲੀ ਆ। ਤੇ ਤਰਨਤਾਰਨ ਦੇ ਵਿੱਚ ਕੋਈ ਐਮਸੀ ਨਹੀਂ ਬਣਿਆ, ਅੱਗੇ 7 ਐਮਸੀ ਬਣੇ ਸੀ।
ਪ੍ਰਧਾਨ ਜੀ ਦਾ ਕਹਿਣ ਦਾ ਮਤਲਬ ਇਹ ਆ ਕਿ ਐਵਰੇਜ ਰਾਸ਼ਟਰੀ ਪਾਰਟੀ ਆ ਬੀਜੇਪੀ, ਕੁਝ ਜਿਹੜੇ ਉਹਨਾਂ ਦੇ ਲੀਡਰ ਆ ਤਰਨ ਤਾਰਨ ਦੇ ਵਿੱਚ, ਉਹਨਾਂ ਨੇ ਬੀਜੇਪੀ ਪਾਰਟੀ ਖਤਮ ਕਰਤੀ ਆ ਜੀ।
ਲੋਕਾਂ ਲੜਾਈਆਂ ਕਰ ਕਰਕੇ।
ਉਹ ਉਹਨਾਂ ਨੇ ਜਿਹੜੀ ਪਾਰਟੀ ਆ
ਜਿਹੜੇ ਮੰਦਰ, ਇੱਕ ਮਿੰਟ, ਜਿਹੜੇ ਮੰਦਰ ਦੇ ਹੱਕ ਦੀਆਂ ਗੱਲਾਂ ਕਰਦੇ ਨੇ ਬੀਜੇਪੀ ਵਾਲੇ, ਤੇ ਤਰਨਤਾਰਨ ਦਾ ਮੰਦਰ ਜਿਹੜਾ ਵਾ, ਇਹ ਬੀਜੇਪੀ ਨੇ ਖੁਹਾਇਆ ਵਾ।
ਉਹਨਾਂ ਨੇ ਪਾਰਟੀ ਖਤਮ ਕਰਤੀ ਆ ਔਰ ਜਿਹੜੀ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਆ, ਉਹਦਾ ਮਤਲਬ ਇਹ ਆ ਕਿ ਨੀਟੂ ਸ਼ਟਰਾਂ ਵਾਲੇ ਨੂੰ ਐਵਰੇਜ ਵੋਟ ਜ਼ਿਆਦਾ ਪੈ ਗਈ ਆ ਤੇ ਰਾਸ਼ਟਰੀ ਪਾਰਟੀ ਜਿਹੜੀ ਬੀਜੇਪੀ ਆ, ਉਹਨੂੰ ਵੋਟ ਘੱਟ ਪਈ ਆ ਜੀ।
ਸਰਕਾਰੀ ਖਾਤੇ ਪਵਾਤਾ।
ਧੰਨਵਾਦ ਜੀ।